ਮੇਰੇ ਕੋਲ ਇਦਾਂ ਦੇ ਪੇਸ਼ੈਂਟ ਆਉਂਦੇ ਆ ਜਿਹੜੇ ਕਹਿੰਦੇ, ਯਾਰ ਮਿੱਠੇ ਬਗੈਰ ਅਸੀਂ ਰਹਿ ਹੀ ਨਹੀਂ ਸਕਦੇ। ਜਦੋਂ ਵੀ ਅਸੀਂ ਕਿਸੇ ਵਿਆਹ ਮੰਗਣੇ ਅਸੀਂ ਜਾਂਦੇ ਆ, ਬਸ ਸਾਡੇ ਆਹ ਆਹ ਚੀਜ਼ਾਂ ਜਿਹੜੀਆਂ ਗੁਲਾਬ ਜਾਮਣਾ, ਬਰਫੀ, ਦੇਖ ਸਾਰ ਮੂੰਹ 'ਚ ਪਾਣੀ ਆ ਜਾਂਦਾ ਹੈ। ਸਾਨੂੰ ਇਹ ਰਹਿੰਦਾ ਵੀ ਜਿਹੜਾ ਸਗਨ ਦਾ ਪੰਜ ਸੌ ਰੁਪਏ ਦੇਣਾ ਹੈ, ਉਹ ਪੂਰਾ ਕਿਵੇਂ ਕਰਨਾ ਹੈ। ਕਹਿੰਦੇ ਯਾਰ ਇਹ ਤੋਂ ਕਿਵੇਂ ਖਹਿੜਾ ਸੁੱਟ ਸਕਦਾ ਹੈ? ਠੀਕ ਹੈ। ਠੀਕ ਹੈ, ਸਾਨੂੰ ਇਹ ਡਰ ਰਹਿੰਦਾ, ਘਰ ਦੇ ਸਾਨੂੰ ਕਹਿੰਦੇ ਨੇ ਮਿੱਠਾ ਹੋ ਨਾ ਖਾ ਭਾਈ, ਮਿੱਠਾ ਨਾ ਖਾ, ਤੈਨੂੰ ਸ਼ੂਗਰ ਹੋ ਜਾਊਗਾ। ਕਹਿੰਦਾ ਮੈਂ ਕਿਹਾ ਸ਼ੂਗਰ ਨਾ ਦਾ ਸ਼ੂਗਰ ਮਿੱਠਾ ਖਾਣ ਨਾ ਹੋਵੇ, ਨਾ ਮਿੱਠਾ ਛੱਡਣ ਨਾ ਹੋ ਅ, ਹੋ ਘਟੇ।
ਅੱਛਾ।
ਠੀਕ, ਐਦਾਂ ਕੁਝ ਨਹੀਂ ਹੈਗਾ।
ਠੀਕ ਹੈ।
ਠੀਕ ਹੈ, ਇਹ ਤੁਹਾਡਾ ਹੈ ਜੀਵਨ ਸ਼ੈਲੀ ਤੇ ਡਿਪੈਂਡ। ਚਾਹ ਫਿੱਕੀ ਬਣਾਓ ਮੇਰੀ, ਮਤਲਬ ਰਿਸ਼ਤੇਦਾਰੀ ਜਾਣ, ਚਾਹ ਫਿੱਕੀ। ਜਦੋਂ ਆਹ ਆਹ ਚੀਜ਼ ਰੱਖੀ ਹੁੰਦੀ ਹੈ, ਉਹ ਐ ਦੋ ਦੋ ਕਰਕੇ ਚੱਕਦੇ ਆ ਹੈ ਗੁਲਾਬ ਜਾਮਣ ਹੋਰ। ਉਹ ਫਿਰ ਮੈਨੂੰ ਕਹਿ- ਕਹਿੰਦੇ ਯਾਰ ਘਰੇ ਜਦੋਂ ਜਾਂਦੇ ਆ, ਘਰ ਦੇ ਸਾਡੇ ਨਾਲ ਲੜਾਈ ਹੁੰਦੀ ਹੈ ਘਰੇ। ਜੇ ਵਾਈਫ ਨਾਲ ਗਈ ਹੈ ਤਾਂ ਵਾਈਫ ਲੜਦੀ ਹੈ ਵੀ ਉੱਥੇ ਜਾ ਕੇ ਗੁਲਾਬ ਜਾਮਣ ਨੂੰ ਗੇੜ ਦੇਣਾ, ਤੈਨੂੰ ਸ਼ੂਗਰ ਹੋ ਜੂ। ਉਹ ਮੈਂ ਕਿਹਾ ਭਾਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ, ਜਾਂ ਬਹੁਤਾ ਮਿੱਠਾ ਖਾਵੋਗੇ ਤਾਂ ਵੀ ਤੁਹਾਡਾ ਸ਼ੂਗਰ ਨਹੀਂ ਵੱਧਦਾ।